ਸਾਡੀ ਸਾਰੀਆਂ ਫਸਲਾਂ ਡੁੱਬੀਆਂ ਪਈਆਂ, ਪੱਠਾ ਵਗੈਰਾ ਜੋ ਵੀ ਹੈ, ਝੋਨਾ ਸਾਰਾ ਡੁੱਬ ਗਿਆ।
ਥਾ ਕਿਸ਼ਤੀ ਮਾੜੀ ਲੱਗੀ ਵੀ, ਇਹਦੇ 'ਚ ਬੜੇ ਮੁਸ਼ਕਲ ਨਾਲ ਜਾਈਦਾ, ਪਾਣੀ ਨਾਲ ਭਰੀ ਜਾਂਦੀ, ਵਿੱਚ ਕੱਢੀਦਾ ਪਾਣੀ, ਕੱਢ ਕੇ ਫਿਰ ਲੈ ਜਾਈਦਾ, ਫਿਰ ਪਰੂ ਲੈ ਆਈਦਾ, ਫਿਰ ਪਾਣੀ ਕੱਢੀਦਾ, ਫਿਰ ਤਾਂ ਉਰੇ ਆਈਦਾ।
ਅਸੀਂ ਮੰਗ ਕਰਨੇ ਕੋਈ ਸਾਡੇ ਵਾਸਤੇ ਕੋਈ ਚਾਰਾ ਸਾਨੂੰ ਮਿਲ ਜਾਇਆ ਕਰੇ ਪਸ਼ੂਆਂ ਵਾਸਤੇ, ਪੱਠੇ ਤਾਂ ਸਾਡੇ ਡੁੱਬ ਗਏ ਇੱਧਰ ਜੀ।
ਉੱਥੋਂ ਜਿਵੇਂ ਸੜਕ ਦੇ ਨਾਲ ਪਾਣੀ ਵੀਹ ਪੱਚੀ ਫੁੱਟ ਡੂੰਘਾ ਹੈ ਤੇ ਬਾਕੀ ਜਿਹੜੇ ਪਾਣੀ ਵਧਣ ਦੇ ਚਾਂਸ ਹੈਗੇ ਨੇ, ਘੱਟ ਨਹੀਂ ਰਹੇ।
JALALABAD ਦੇ ਨਾਲ ਲੱਗਦੇ ਪਿੰਡ ਬੀਸੋ ਕਾ ਗੱਟੀ ਦੇ ਲੋਕ ਬੜਾ ਹੀ ਔਖਾ ਆਪਣਾ ਗੁਜ਼ਾਰਾ ਕਰ ਰਹੇ ਨੇ। ਪਿੰਡ ਦੇ ਵਿੱਚ ਪਾਣੀ ਭਰਨ ਦੇ ਕਾਰਨ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਵਾਸੀਆਂ ਦੇ ਕੋਲ ਇੱਕੋ ਹੀ ਬੇੜੀ ਹੈ, ਜਿਸ ਨੂੰ ਪਾਣੀ ਨੂੰ ਪਾਰ ਕਰਨ ਦੇ ਲਈ ਵਰਤਿਆ ਜਾਂਦਾ ਹੈ। ਉਹੀ ਬੇੜੀ ਉਹਨਾਂ ਨੂੰ ਲੈ ਕੇ ਆਉਂਦੀ ਹੈ ਤੇ ਲੈ ਕੇ ਜਾਂਦੀ ਹੈ। ਇਸ ਬੇੜੀ ਦੀ ਵੀ ਹਾਲਤ ਖਰਾਬ ਹੋ ਗਈ ਹੈ। ਜਦ ਇਸ ਬੇੜੀ ਨੂੰ ਇੱਧਰ ਉੱਧਰ ਜਾਣ ਦੇ ਲਈ ਵਰਤਿਆ ਜਾਂਦਾ ਹੈ ਤਾਂ ਇਸ ਦੇ ਵਿੱਚ ਪਾਣੀ ਭਰ ਜਾਂਦਾ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਅਜੇ ਤੱਕ ਉਹਨਾਂ ਕੋਲ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ ਤੇ ਨਾ ਹੀ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੋਈ ਮਦਦ ਕੀਤੀ ਗਈ ਹੈ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਬੇੜੀ ਦੀ ਹਾਲਤ ਜੋ ਹੈ ਬਹੁਤ ਖਰਾਬ ਹੈ। ਇੱਕੋ ਬੇੜੀ ਹੋਣ ਦੇ ਕਾਰਨ ਬੱਚੇ ਸਕੂਲ ਨਹੀਂ ਜਾ ਪਾ ਰਹੇ, ਜਿਸ ਦੇ ਨਾਲ ਉਹਨਾਂ ਦਾ ਭਵਿੱਖ ਵੀ ਖਰਾਬ ਹੋ ਰਿਹਾ ਹੈ। ਦੂਸਰੇ ਪਾਸੇ ਜੇਕਰ ਫਸਲਾਂ ਦੀ ਗੱਲ ਕਰੀਏ ਤਾਂ ਇੱਥੇ ਕਈ ਫਸਲਾਂ ਖਰਾਬ ਹੋ ਗਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਜੋ ਨੇ ਪਿੰਡ ਦੇ ਵਿੱਚ ਬਣੇ ਹੋਏ ਨੇ। ਗੱਲਬਾਤ ਕਰਨ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਪਾਣੀ ਦੋ ਫੁੱਟ ਹੋਰ ਵੱਧ ਚੁੱਕਿਆ ਹੈ ਤੇ ਅੱਜ ਸਵੇਰੇ ਹੀ ਦੋ ਲੱਖ ਤੋਂ ਵੱਧ ਪਾਣੀ ਹੋਰ ਛੱਡਿਆ ਗਿਆ ਹੈ, ਜਿਸ ਨਾਲ ਉਹਨਾਂ ਦੀਆਂ ਸਮੱਸਿਆਵਾਂ ਦੇ ਵਿੱਚ ਹੋਰ ਵਾਧਾ ਹੋ ਗਿਆ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਅੱਛਾ, ਪਾਣੀ ਕਿੰਨਾ ਵਧਿਆ ਜੀ ਹੁਣ?
ਕੱਲ੍ਹ ਦਾ ਦੋ ਫੁੱਟ ਵੱਧ ਗਿਆ ਜੀ ਇੱਧਰ।
ਅੱਛਾ, ਪ੍ਰਸ਼ਾਸਨ ਨਹੀਂ ਪਹੁੰਚਿਆ ਇੱਥੇ?
ਨਹੀਂ, ਇੱਥੇ ਤਾਂ ਹਾਲੇ ਤੱਕ ਤਾਂ ਨਹੀਂ ਪਹੁੰਚੇ। ਕੱਲ੍ਹ ਵੀ ਅਸੀਂ ਸੁਬਾਹ ਵੀ ਆਏ ਸੀ, ਹੁਣ ਦੁਪਹਿਰ ਵੇਲੇ ਫਿਰ ਵੀ ਆਏ ਸੀ ਤੇ ਆ ਸਾਡੀ ਸਾਰੀਆਂ ਫਸਲਾਂ ਡੁੱਬੀਆਂ ਪਈਆਂ, ਪੱਠਾ ਵਗੈਰਾ ਜੋ ਵੀ ਹੈ, ਝੋਨਾ ਸਾਰਾ ਡੁੱਬ ਗਿਆ ਤੇ ਸਾਨੂੰ ਅਜੇ ਤੱਕ ਨਾ ਕੁਝ ਵੀ ਨਹੀਂ ਮਿਲਿਆ ਇਸ ਪੱਤਨ ਵਾਲਿਆਂ ਨੂੰ, ਵੀਹ ਸੌ ਵਾਲਿਆਂ ਨੂੰ। ਸਾਰਾ ਜੋ ਵੀ ਮਿਲ ਰਿਹਾ ਆਤੂ ਵਾਲਿਆਂ ਨੂੰ ਮਿਲ ਰਿਹਾ।
ਅੱਛਾ, ਇਹ ਢਾਣੀ ਲੱਗ ਗਿਆ?
ਇਹ ਲੱਗ ਪ੍ਰਭਾਤ ਸਿੰਘ ਲਾਉ ਠਾੜ, ਪ੍ਰਭਾਤ ਸਿੰਘ ਲਾਉ ਠਾੜ ਜੀ।
ਇਸ ਢਾਣੀ ਦਾ ਨਾਮ ਕੀ ਹੈ? ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਕੋਈ ਸਾਡੇ ਵਾਸਤੇ ਕੋਈ ਚਾਰਾ ਸਾਨੂੰ ਮਿਲ ਜਾਇਆ ਕਰੇ ਪਸ਼ੂਆਂ ਵਾਸਤੇ, ਪੱਠੇ ਤਾਂ ਸਾਡੇ ਡੁੱਬ ਗਏ ਇੱਧਰ ਜੀ।
ਜੀ
ਐਕਚੁਅਲ ਪੋਜੀਸ਼ਨ ਹੈ, ਜ਼ਮੀਨੀ ਹਾਲਾਤ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ?
ਬੂਟਾ ਬੂਟਾ ਸਿੰਘ।
ਅੱਛਾ, ਕਿੰਨਾ ਕੁ ਪਾਣੀ ਵਧਿਆ ਹੁਣ ਤੱਕ ਤੁਸੀਂ ਆ ਦੇਖਿਆ? ਦੋ ਤਿੰਨ ਦਿਨ।
ਸਰ, ਪਾਣੀ ਵੱਧ ਰਿਹਾ ਹੈ, ਦੋ ਤਿੰਨ ਦਿਨ ਵਾਸਤੇ ਦੋ ਫੁੱਟ ਦੇ ਨੇੜੇ, ਢਾਈ ਫੁੱਟ ਵੱਧ ਗਿਆ ਹੈ।
ਇੱਥੇ ਕਿਹੜੀ ਕਿਹੜੀਆਂ ਫਸਲਾਂ ਖਰਾਬ ਹੋਈਆਂ ਨੇ?
ਹਜੇ ਫਸਲਾਂ ਝੋਨੇ ਤੇ ਕੁਝ ਲੋਕਾਂ ਨੇ ਪੱਠੇ ਬੀਜੇ ਨੇ ਖੇਤਾਂ ਵਿੱਚ, ਉਹ ਸਾਰੇ, ਕੁਝ ਸਬਜ਼ੀ ਵਗੈਰਾ, ਤਿੰਨ ਚਾਰ ਫਸਲਾਂ ਵਿੱਚ ਸਾਰੀਆਂ ਥੱਲੇ ਪਾਣੀ ਤੇ ਵੀਹ ਫੁੱਟ ਥੱਲੇ ਹੈਗੀਆਂ ਨੇ ਤੇ ਬਿਲਕੁਲ ਸਾਰੀ ਖਰਾਬ ਹੋ ਚੁੱਕੀਆਂ ਨੇ ਤੇ ਪਾਰ ਆਉਣ ਜਾਣ ਤੋਂ ਬਹੁਤ ਮਜਬੂਰ ਹੈ।
ਫਿਰ ਜਿਹੜੇ ਪਾਰ ਰਹਿੰਦੇ ਆ ਲੋਕ, ਉਹ ਫਿਰ ਕਿੱਦਾਂ ਆਵਾਜਾਈ ਕਰਦੇ ਆ?
ਤੇ ਬਸ ਆਹ ਕਿਸ਼ਤੀ ਮਾੜੀ ਲੱਗੀ ਵੀ ਏ, ਇਹਦੇ 'ਚ ਬੜੇ ਮੁਸ਼ਕਲ ਨਾਲ ਜਾਈਦਾ, ਪਾਣੀ ਨਾਲ ਭਰੀ ਜਾਂਦੀ, ਵਿੱਚ ਕੱਢੀਦਾ ਪਾਣੀ, ਕੱਢ ਕੇ ਫਿਰ ਲੈ ਜਾਈਦਾ, ਫਿਰ ਪਰੂ ਲੈ ਆਈਦਾ, ਫਿਰ ਪਾਣੀ ਕੱਢੀਦਾ, ਫਿਰ ਤਾਂ ਉਰੇ ਆਈਦਾ। ਬਸ ਬੜੀ ਮਜਬੂਰੀ ਨਾਲ ਟਾਈਮ ਪਾਸ ਕਰ ਰਹੇ।
ਅੱਛਾ, ਜਿਹੜੇ ਉੱਥੋਂ ਦੇ ਬੱਚੇ ਆ ਸਕੂਲ ਵਗੈਰਾ ਕਿੱਦਾਂ ਜਾਂਦੇ ਆ ਫਿਰ?
ਉਹ ਵੀ ਹੁਣ ਤੋਂ ਸਕੂਲ ਜਾ ਹੀ ਨਹੀਂ ਰਹੇ ਬੱਚੇ, ਡਰਦੇ ਹੀ ਬਹੁਤ ਨੇ।
ਅੱਛਾ।
ਹਾਂ, ਉਹ ਇੰਨੇ ਡਰਦੇ ਨੇ ਵੀ ਜਾਣਾ ਹੀ ਨਹੀਂ ਸਕੂਲ, ਭਾਵੇਂ ਕੁਛ ਮਰਜ਼ੀ ਹੋ ਜਾਵੇ। ਕੋ ਪਾਣੀ ਕਾਫੀ ਹੈ ਤੇ ਬੀੜੇ ਦੇ ਬਹੁਤ ਜ਼ਿਆਦਾ ਜੀ ਡਰਦਾ ਹੈ ਕਿ ਬੇੜੀ ਡੁੱਬ ਜਾਵੇ ਤੇ ਨਾਲ ਅਸੀਂ ਵੀ ਨਹੀਂ ਚਲੇ ਜਾਈਏ।
ਇਸ ਤੋਂ ਪਾਰ ਘਰ, ਯਾਨੀ ਕਿ ਪਾਣੀ ਤੋਂ ਪਾਰ ਘਰ ਕਿੰਨੇ ਹੈਗੇ ਆ ਟੋਟਲ?
ਘਰ ਕਾਫੀ ਬਣ ਜਾਂਦੇ ਨੇ, ਢਾਣੀਆਂ ਵਾਧੂ ਬਣ ਜਾਂਦੀਆਂ।
ਅੱਛਾ, ਇੱਥੇ ਪਹਿਲਾਂ ਕੋਈ ਪੁਲ ਵਗੈਰਾ ਨਹੀਂ ਬਣੀ ਹੋਈ ਇੱਥੇ?
ਪਹਿਲੇ ਪੁਲ ਬਣੀ ਪਰ ਉਹ ਥੱਲੇ ਧਰਤੀ ਨਾਲ ਬਣੀ ਵੀ ਉਹਦੇ ਤੋਂ, ਹਾਂ, ਉਹਦੇ ਤੋਂ ਪਾਣੀ ਲੰਘ ਰਿਹਾ।
ਅੱਛਾ, ਨੀਵੀਂ ਜ਼ਿਆਦਾ ਹੈ। ਇਹ ਪਾਣੀ ਕਿੰਨੇ ਫੁੱਟ ਹੋਊਗਾ ਥੱਲੇ ਨੀਚੇ?
ਪਾਣੀ ਨੀਚੇ ਹੁਣ ਹੈਗਾ ਵੀਹ ਫੁੱਟ ਦੇ ਲਗਭਗ ਹੈ, ਕਿ ਵੀਹ ਫੁੱਟ, ਕਿ ਵੀਹ ਪੱਚੀ ਫੁੱਟ, ਕਿ ਤੀਹ ਫੁੱਟ ਪਾਣੀ ਚੱਲ ਰਿਹਾ।
ਵੀਹ ਫੁੱਟ ਹੈਗਾ ਪਾਣੀ।
ਕਿਵੇਂ ਕਿਵੇਂ ਏਰੀਆ ਨੀਵਾਂ ਉੱਚਾ ਹੈਗਾ, ਉਹ ਹਿਸਾਬ ਨਾਲ ਪਾਣੀ ਜਾ ਰਿਹਾ।
ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਇੱਥੇ?
ਬਸ ਇੱਥੇ ਰਹਿ ਪੱਤਨ ਤਾਂ ਕੋਈ ਨਹੀਂ ਅਜੇ ਤੱਕ ਪਹੁੰਚਾ। ਕੱਲ੍ਹ ਵੀ ਆਏ, ਅੱਜ ਵੀ ਆਏ, ਸ਼ਾਮ ਤੱਕ ਵੀ ਹੈਗੇ ਆ। ਵੇਖੋ, ਗੱਲ ਕਰਦੇ ਹਾਂ, ਮਸਲਾ ਹੱਲ ਹੁੰਦਾ ਹੈ। ਤੇ ਬੇੜੀ ਇੱਕ ਮਿਲ ਜਾਏ ਤਾਂ ਬਹੁਤ ਵਧੀਆ ਹੈ, ਕੁਛ ਸਿਆਈ ਹੋ ਜਾਏ। ਇਹ ਬੇੜੀ ਬੜੀ ਟੁੱਟੀ ਵੀ ਹੈ, ਇਹ ਪਾਣੀ ਨਾਲ ਭਰ ਜਾਂਦੀ ਹੈ।
ਇਹ ਬੇੜੀ ਕਿੰਨਾ ਸਮਾਂ ਹੋ ਗਿਆ ਮਿਲੀ ਨੂੰ?
ਇਹ ਪਿਛਲੀ ਵਾਰੀ ਤੇਈ ਚ ਮਿਲੀ ਸੀ, ਇਹਨੂੰ ਸੰਭਾਲ ਕਰ ਰੱਖਿਆ ਤੇ ਬਾਈ ਤੇ ਨਹੀਂ ਹੋ ਗਈ ਇਹ।
ਉਸ ਟਾਈਮ ਵਾਹ ਵਾਹ ਪਾਣੀ ਆ ਗਿਆ ਸੀ ਹਨਾ?
ਉਸ ਟਾਈਮ ਪਾਣੀ ਬਹੁਤ ਕਾਫੀ ਪਾਣੀ ਸੀ, ਨਹਿਰ ਨੂੰ ਲੱਗ ਗਈ ਪਾਣੀ। ਤੇ ਹੁਣ ਵੀ ਪਾਣੀ ਵਧੀ ਜਾਂਦਾ, ਹੁਣ ਵੀ ਹੋ ਸਕਦਾ ਵੀ ਉੱਥੇ ਤੱਕ ਪਹੁੰਚ ਜਾਵੇ ਪੀਲੀ ਵੈਸਾ। ਹਾਂ,
ਇਹ ਟੋਟਲ ਜਿਹੜਾ ਥੱਲੋਂ ਲੈ ਕੇ ਉੱਪਰ ਤੱਕ ਕਿੰਨੇ ਫੁੱਟ ਪਾਣੀ ਬਣੀ ਬਣੀ ਜਾਂਦਾ?
ਇਹ ਪਾਣੀ ਥੱਲੋਂ ਲਾ ਤੇ ਕਿਰੇ ਥੋੜਾ ਡੂੰਘਾਈ ਜ਼ਿਆਦਾ ਹੈਗੀ ਏ।
ਨਹੀਂ, ਜਿੱਦਾਂ ਜਿਵੇਂ ਆਪਣੀ ਉਹ ਪੁਲ ਹੈਗੀ ਆ ਪਾਰ, ਉਹ ਸਾਹਮਣੇ ਪੁਲ ਦੇਖ ਰਹੀ ਆ ਡੰਡੇ ਦੇ
ਹਾਂ, ਉਹ ਆਹੋ ਉਹ ਆ ਇੰਨਾ ਹੀ ਹੈਗਾ, ਕਿਧਰੇ ਜ਼ਿਆਦਾ ਵੀ ਹੈਗਾ, ਕਿਤੇ ਥੋੜਾ ਵੀ ਹੈਗਾ, ਮਤਲਬ ਹਾਂ ਕਿਤੇ ਤੀਹ ਫੁੱਟ ਵੀ ਹੈਗਾ, ਮਤਲਬ ਜਿਵੇਂ ਜ਼ਮੀਨ ਨੀਵੀਂ ਡੂੰਘੀ ਹੈਗੀ ਏ ਉੱਥੇ ਹੁਣ ਜਿਵੇਂ ਸੜਕ ਦੇ ਨਾਲ ਪਾਣੀ ਵੀਹ ਪੱਚੀ ਫੁੱਟ ਡੂੰਘਾ ਹੈਗਾ।
ਪੰਦਰਾਂ ਤੋਂ ਵੀਹ ਫੁੱਟ ਯਾਨੀ ਕਿ।
ਤੇ ਬਾਕੀ ਕਿਤੇ ਪਾਣੀ ਵਧਣ ਦੇ ਚਾਂਸ ਹੈਗੇ ਨੇ, ਘੱਟ ਨਹੀਂ ਰਿਹਾ।
ਕੀ ਹਾਲਾਤ ਬਣਨਗੇ ਤੋਂ ਬਾਅਦ?
ਹਾਲਾਤ ਇਹ ਵਾਰ ਮਾੜੇ ਹੀ ਲੱਗ ਰਹੇ ਨੇ, ਚੰਗੇ ਤਾਂ ਹੈ ਨਹੀਂ ਜੇ ਹਿਸਾਬ ਨਾਲ ਪਾਣੀ ਆ ਰਿਹਾ।
ਜੇ ਪਾਣੀ ਵਧੇਗਾ ਤਾਂ ਫਿਰ,
ਪਾਣੀ ਮੁਸ਼ਕਲਾਂ ਹੀ ਆਉਣ ਦੀਆਂ, ਇਹ ਬਾਅਦ ਹੋਰ ਕੀ ਹੋਣਾ।
ਕਿਉਂਕਿ ਦੋ ਲੱਖ ਪਲੱਸ ਪਾਣੀ ਹੋਰ ਛੱਡਤਾ ਸਵਾਏ।
ਹਾਂ, ਪਾਣੀ ਛੱਡਦਾ, ਸਹੀ ਗੱਲ, ਬੜੇ ਫਿਰ ਮਜਬੂਰ ਹੋ ਜਾਂਦੇ, ਹੋਰ ਕੀ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ?
ਹਾਂ, ਬੂਟਾ ਸਿੰਘ।